ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦਾ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਜਾਨਵਰ ਠੀਕ ਠਾਕ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu dairy farm Kalala ਆਪਣੇ ਫਾਰਮ ਤੋਂ ਗਿਰਲੈਂਡੋ ਵੱਛੀ ਦੀ ਵੀਡੀਓ ਲੈ ਕੇ ਆਏ ਆ। ਆਪਣਾ ਪਿੰਡ ਆ ਜਿਹੜਾ ਕਲਾਲਾ, ਉਹ ਨੇੜੇ ਵੱਡਾ ਛੀਣੀਵਾਲ, ਚੰਨਣਵਾਲ, ਮਹਿਲ ਕਲਾਂ, ਰੈਸਰ, ਸਹਿੜੇ, ਇਹਨਾਂ ਪਿੰਡਾਂ ਦੇ ਲਵੇ ਰਹਿ ਜਾਂਦਾ ਪਿੰਡ ਕਲਾਲਾ। ਸੋ ਗਿਰਲੈਂਡੋ ਵੱਛੀ ਤੁਹਾਨੂੰ ਦਿਖਾਉਣੀ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਵੀ ਆਪਾਂ ਨੂੰ ਪੱਚੀ ਛੱਬੀ ਕਿਲੋ ਵਾਲੀ ਗਿਰਲੈਂਡੋ ਵੱਛੀ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਤੁਸੀਂ ਫੋਨ ਤੇ ਗੱਲ ਕਰਕੇ ਵੱਛੀ ਖਰੀਦ ਸਕਦੇ ਹੋ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਇਹਦੀ ਚੁਆਈ ਵੀ ਕਰਕੇ ਦਿਖਾਵਾਂਗੇ, ਇਹਦੀ ਧਾਰ ਵਗੈਰਾ ਚੈੱਕ ਕਰਾਵਾਂਗੇ ਤੇ ਦੁੱਧ ਇਸ ਟਾਈਮ ਪੰਜ ਦਿਨਾਂ ਦੀ ਸੂਈ ਥੱਲੇ ਪੱਚੀ ਕਿਲੋ ਤੋਂ ਬਾਹਰ ਦੁੱਧ ਹਾਜ਼ਰ ਆ। ਤੁਹਾਨੂੰ ਇਹਦੀ ਮਿਲਕਿੰਗ ਵੀਡੀਓ 'ਚ ਕਰਕੇ ਦਿਖਾਵਾਂਗੇ। ਪੰਜ ਕੁ ਮਿੰਟ ਦਾ ਤੁਹਾਡਾ ਟਾਈਮ ਲਵਾਂਗੇ, ਪੰਜ ਮਿੰਟ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀ ਠੰਡੀ ਗਿਰਲੈਂਡੋ ਲੈਣੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਤੁਸੀਂ ਇਹ ਵੱਛੀ ਨੂੰ ਖਰੀਦ ਸਕਦੇ ਹੋ। ਫਿਲਹਾਲ ਆਪਾਂ ਤੋਰ ਕੇ ਦਿਖਾਉਣੇ ਆ, ਫਿਰ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਸੋ ਥਣ ਵਗੈਰਾ ਦੇਖੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆਗਾ, ਕੋਈ ਖੋਟ ਸਾਗ ਨਹੀਂ, ਵਾਧੂ ਘਾਟੂ ਥਣ ਨਹੀਂ। ਤੁਰਦੀ ਦੇਖੋ ਵੱਛੀ ਨੂੰ, ਹਾਈਟ ਲੈਂਥ ਫੁੱਲ ਆ, ਜਿਹਨੂੰ ਆਪਾਂ ਕਹਿੰਦੇ ਅਸਲ ਗਿਰਲੈਂਡੋ ਆ ਇਹ। ਸੋ ਬਹੁਤ ਵੀਰਾਂ ਦਾ ਫੋਨ ਆਉਂਦਾ, ਉਹਨਾਂ ਦੀ ਡਿਮਾਂਡ ਪੂਰੀ ਹੋਊਗੀ ਕਿਉਂਕਿ ਚੰਗੀ ਚੀਜ਼ ਬਹੁਤ ਘੱਟ ਮਿਲਦੀ ਆ। ਪਹਿਲੇ ਇੱਕ ਦੋ ਫੋਨਾਂ ਦੀ ਇਹ ਵਿਕ ਜਾਣੀ ਆ ਕਿਉਂਕਿ ਰੋਕ ਲਾ ਪੁੱਤ ਇੱਥੇ। ਇੱਥੋਂ ਦੇਖੋ ਤੁਸੀਂ ਹਾਈਟ ਲੈਂਥ ਪਲੱਸ ਬਿਊਟੀ ਤੇ ਮੰਨ ਕੇ ਚੱਲੋ ਸਾਈਨਿੰਗ ਸੂਨਿੰਗ ਦੇਖੋ ਵੱਛੀ ਦੀ, ਅੱਗੇ ਪਿੱਛੇ ਦਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ ਆ। ਇੱਥੋਂ ਦੇਖੋ, ਚੈੱਕ ਕਰੋ, ਇਹਨੂੰ ਆਪਾਂ ਕਹਿੰਦੇ ਆ ਅਸਲ ਗਿਰਲੈਂਡੋ। ਲੈ ਚੱਲ ਪੁੱਤ, ਥੋੜਾ ਬੱਚੇ ਦਾ ਇਹ ਕਰਦੀਆਂ ਹੁੰਦੀਆਂ ਤੇ ਉਹ ਲੈ ਚੱਲ। ਤੁਹਾਨੂੰ ਹੁਣ ਆਪਾਂ ਚਵਾਈ ਕਰਕੇ ਦਿਖਾਉਣੇ ਆ। ਹਵਾਨਾ ਦੇਖੋ ਤੁਸੀਂ, ਪੱਚੀ ਤੋਂ ਬਾਹਰ ਦੁੱਧ ਹੁਣ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ ਪੱਚੀ ਤੋਂ ਬਾਹਰ। ਤੁਹਾਨੂੰ ਹੁਣ ਆਪਾਂ ਚਵਾਈ ਕਰਕੇ ਦਿਖਾਉਣੇ ਆ ਵੱਛੀ ਦੀ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੋ ਆਹ ਦੇਖ ਸਕਦੇ ਹੋ ਆਪਾਂ ਬੱਚਾ ਲਾ ਕੇ ਪਸਮਾ ਕਰਾ ਲਿਆ। ਸੋ ਚਵਾਈ ਤੁਸੀਂ ਦੂਰੋਂ ਦਿਖਾਈ ਦਿੰਦੀ ਹੋ ਤੁਹਾਨੂੰ, ਆਪਾਂ ਇੱਕ ਵਾਰੀ ਤੁਹਾਨੂੰ ਲਵੇ ਕਰਕੇ ਵੀ ਕੈਮਰਾ ਦਿਖਾਣਾ। ਦੇਖੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ, ਐ ਕੋਈ ਭੂਰ ਸਰਲਾ ਨਹੀਂ। ਮਗਰਲੇ ਥਣਾਂ ਦੀਆਂ ਧਾਰਾਂ ਮਾਰਦੇ ਵੀਰੇ, ਐ ਪੂਰੀ ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ ਗਾ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਬਾਕੀ ਚਵਾਈ ਦੀ ਬਹੁਤ ਸਾਫ਼ ਆ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਤੁਸੀਂ ਦੇਖ ਸਕਦੇ ਹੋ। ਇੱਥੋਂ ਚੈੱਕ ਕਰ ਸਕਦੇ ਹੋ ਤੁਸੀਂ, ਦੂਰੋਂ ਵੀ ਤੁਹਾਨੂੰ ਆਪਾਂ ਦਿਖਾਈ ਦਿੰਦਾ ਹੋਊ ਕੈਮਰੇ 'ਚ ਚਵਾਈ ਜਿਹੜੀ ਕਿੰਨੀ ਪੋਲੀ ਤੇ ਮੋਟੀ ਆ, ਕੋਈ ਭੂਰ ਸਰਲਾ ਨਹੀਂ। ਸੋ ਆਪਾਂ ਲਾਈਵ ਚਵਾਉਣ ਦਾ ਤਾਂ ਇੱਕ ਮਕਸਦ ਹੁੰਦਾ, ਹਿੰਟ ਹੁੰਦਾਗਾ ਵੀ ਪਸ਼ੂ ਦੀ ਚਵਾਈ ਆ ਜਿਹੜੀ ਪੋਲੀ ਮੋਟੀ ਆ, ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਉਣਾ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਇਹ ਚੀਜ਼ ਹੁੰਦੀ ਆ। ਬਾਕੀ ਮੇਨ ਜਿਹੜਾ ਦੁੱਧ ਆ, ਤੁਸੀਂ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਪੱਚੀ ਕਿਲੋ ਦੁੱਧ ਦੋ ਟਾਈਮ ਆਪਣੇ ਘਰੇ ਲੀਟਰ ਲਾ ਕੇ ਲਿਜਾ ਸਕਦੇ ਹੋ। ਪਿਓਰ ਗਿਰਲੈਂਡੋ ਦੇ ਵਿੱਚ ਵੱਛੀ ਆ ਗਈ ਇਹ। ਸੋ ਬਾਕੀ ਮੇਨ ਗੱਲ, ਥਣ ਬਹੁਤ ਸੋਹਣਾ ਗਾ, ਹੱਥੀਂ ਚੁਆਈ ਵਾਲਾ ਥਣ ਆ ਬਹੁਤ ਚੰਗਾ, ਕੋਈ ਵਾਧੂ ਘਾਟੂ ਥਣ ਨਹੀਂ ਲੱਗਿਆ ਹੋਇਆ। ਜਿਹਨੂੰ ਆਪਾਂ ਕਹਿੰਦੇ ਆ ਮੱਝਾਂ ਵਰਗੀ ਪੋਲੀ ਤੇ ਮੋਟੀ ਚਵਾਈ ਆ, ਮੱਝਾਂ ਵਰਗਾ ਥਣ ਆ ਤੇ ਇਹਦੀ ਸਿਹਤ ਵੀ ਆ ਜਿਹੜੀ ਬਹੁਤ ਚੰਗੀ, ਸਮੀ ਬਲੀ ਕੱਦ ਕਾਠ ਵਾਲੀ ਗਿਰਲੈਂਡੋ ਆ ਗਈ ਇਹ।
ਬਾਕੀ ਅੱਗੇ ਮੌਸਮ ਬਹੁਤ ਠੰਡਾ ਆ ਰਿਹਾ, ਬਾਕੀ ਗਰਮੀਆਂ ਦੇ ਵਿੱਚ ਵੀ ਇਹਨੇ ਗਰਮੀ ਨਹੀਂ ਮਨਾਉਣੀ, ਕਿਉਂਕਿ ਇਹਦੀ ਜਿਹੜੀ ਤਸੀਰ ਆ ਉਹ ਬਿਲਕੁਲ ਠੰਡੀ ਹੁੰਦੀ ਆ। ਇੱਥੋਂ ਦੇਖ ਸਕਦੇ ਹੋ ਤੁਸੀਂ,
ਨਿਆਣਾ ਨਹੀਂ ਪਾ ਕੇ।
ਆ ਤੁਸੀਂ ਦੇਖ ਸਕਦੇ ਹੋ ਬਾਲਟੀ ਜਿਹੜੀ ਆ ਉਹ ਬਿਲਕੁਲ ਲਵੇ ਆ ਗਈ ਆ। ਤੁਹਾਨੂੰ ਆਪਾਂ ਬਾਲਟੀ ਇੱਕ ਬਦਲ ਕੇ ਦੂਜੀ ਬਾਲਟੀ ਇੱਥੇ ਰੱਖ ਦਿਓ, ਤੁਹਾਨੂੰ ਦੂਰੋਂ ਦਿਖਾਈ ਦਿੰਦੀ ਹੋਊ। ਬਾਲਟੀ ਜਿਹੜੀ ਆ ਦਸ ਲੀਟਰ ਵਾਲੀ ਬਾਲਟੀ ਲਵੇ ਆ ਗਈ, ਤੁਸੀਂ ਦੇਖ ਸਕਦੇ ਹੋ। ਬਾਲਟੀ ਬਦਲ ਲਓ ਬਾਈ। ਬਾਕੀ ਮੇਨ ਗੱਲ ਤਾਂ ਜੀ ਇਹ ਚਵਾਈ ਤਾਂ ਇੱਕ ਹਿੰਟ ਹੁੰਦਾ ਗਾ, ਤੁਸੀਂ ਆਪਣੇ ਘਰੇ ਆ ਕੇ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦੇ ਹੋ। ਤਾਂ ਆਪਾਂ ਤੁਹਾਨੂੰ ਇੱਕ ਹਿੰਟ ਦਿੱਤਾ ਗਾ ਵੀ ਪੱਚੀ ਲੀਟਰ ਦੁੱਧ ਤਿਆਰ ਆ, ਕਿਉਂਕਿ ਜਿਹੜੀ ਬਿਲਕੁਲ ਲਾਈਵ ਚਵਾਈ ਹੁੰਦੀ ਆ ਉਹਦੇ ਵਿੱਚ ਤਾਂ ਬਿਲਕੁਲ ਕੈਮਰਾ ਪੌਸ ਨਹੀਂ ਹੁੰਦਾ, ਪਰ ਆਪਾਂ ਤੁਹਾਨੂੰ ਹਿੰਟ ਦਿੱਤਾ ਗਾ ਵੀ ਆਪਣੇ ਘਰੇ ਪਿੰਡ ਕਲਾਲੇ ਤੁਸੀਂ ਆ ਕੇ Sidhu Dairy Farm 'ਤੇ ਆ ਕੇ ਤੁਸੀਂ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਇਹ ਸਿਰਫ ਇੱਕ ਹਿੰਟ ਦਿੱਤਾ ਗਾ ਵੀ ਚਵਾਈ ਦੀ ਪੋਲੀ ਅਤੇ ਮੋਟੀ ਚਵਾਈ ਹੈ ਅਤੇ ਠੰਡੀ ਸੀਲ ਆ। ਇੱਕ ਹਿੰਟ ਹੁੰਦਾ ਗਾ ਵੀਡੀਓ 'ਚ ਚਵਾਈ ਦਾ, ਜਿਹਦੇ ਨਾਲ ਆਪਣੇ ਮਾਰੇ ਦੂਰ ਨੇੜੇ ਭਰਾ ਬੈਠੇ ਨੇ ਉਹ ਆਪਣੇ ਦੇਖ ਸਕਦੇ ਨੇ, ਉਹ ਦੇਖ ਕੇ ਪਸ਼ੂ ਆਪਣੇ ਔਨਲਾਈਨ ਵੀ ਮੰਗਵਾ ਸਕਦੇ ਨੇ। ਔਨਲਾਈਨ ਭੇਜਾਂਗੇ, ਥਣਾਂ ਦੀ ਆਪਣੀ ਤਸੱਲੀ ਹੋਊਗੀ, ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਬਾਕੀ ਠੰਡੀ ਸੀਲ ਆ, ਤੁਸੀਂ ਇਹ ਦੇਖ ਸਕਦੇ ਹੋ ਕੈਮਰੇ ਸਾਹਮਣੇ ਸਕਰੀਨ 'ਤੇ। ਇੱਕ ਬਾਲਟੀ ਫੁੱਲ ਦੁੱਧ ਦੀ ਕੱਢ ਲਈ ਆਪਾਂ, ਦੂਜੀ ਬਾਲਟੀ ਕੱਢ ਰਹੇ ਹਾਂ। ਪਿੰਡ ਆਪਣਾ ਕਲਾਲਾ ਗਾ, ਲਵੇ ਰਹਿ ਜਾਂਦਾ ਗਾ ਮਹਿਲ ਕਲਾਂ, ਚੰਨਣਵਾਲ, ਵੱਡਾ ਸੀਨੀਅਲ, ਰੈਸਰ, ਇਹਨਾਂ ਪਿੰਡਾਂ ਦੇ ਕੋਲੇ ਆਪਣਾ ਪਿੰਡ ਕਲਾਲਾ ਆ ਜਾਂਦਾ ਗਾ। ਕਲਾਲੇ ਪਿੰਡ 'ਚ ਆਪਣਾ ਫਾਰਮ ਆ, Sidhu Dairy Farm ਆ। ਆਪਣੇ ਚੈਨਲ 'ਤੇ ਤੁਸੀਂ ਡੇਲੀ ਦੀ ਡੇਲੀ ਅਪਡੇਟ ਵੀਡੀਓ ਦੇਖਦੇ ਰਹਿੰਦੇ ਹੋ, ਬਹੁਤ ਪਿਆਰ ਦਿੰਦੇ ਹੋ। ਸਾਰੇ ਭਰਾਵਾਂ ਦਾ ਮੰਨ ਕੇ ਚੱਲੋ ਚੈਨਲ 'ਤੇ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਆ।
ਕਿਉਂਕਿ ਆਪਣੇ ਚੈਨਲ ਤੇ ਜਰਸੀ ਵਹਿੜਾਂ, ਐਚ ਐਫ ਵਹਿੜਾਂ ਚੰਗੀਆਂ ਵੀਹ ਲੀਟਰ ਤੋਂ ਲੈ ਕੇ ਪੰਜਾਹ ਲੀਟਰ ਤੱਕ ਦੀਆਂ ਵਹਿੜਾਂ ਆਪਣੇ ਫਾਰਮ ਤੇ ਹਮੇਸ਼ਾ ਹੁੰਦੀਆਂ ਨੇ। ਜਦੋਂ ਮਰਜ਼ੀ ਤੁਸੀਂ ਫੋਨ ਲਾ ਕੇ ਆਪਣੇ ਫਾਰਮ ਤੇ ਆ ਸਕਦੇ ਹੋ, ਤੁਹਾਨੂੰ ਵੀਹ ਨਗ ਹਮੇਸ਼ਾ ਸੇਲ ਵਾਸਤੇ ਹਾਜ਼ਰ ਮਿਲਿਆ ਕਰਨਗੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਕਿਲੋ ਦੁੱਧ ਉਹ 'ਚ ਬਾਲਟੀ 'ਚ ਕੱਢ ਚੁੱਕੇ ਹਾਂ।